ਜਿਹੜਾ ਵੇਰਕੇ ਚੌਂਕ ਦੇ ਵਿੱਚ ਤੁਹਾਡੇ ਕੋਲ ਨਾਕਾ ਲਗਾਇਆ ਗਿਆ ਇਹ ਜੀ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਸੀਨੀਅਰ ਅਫਸਰਾਂ ਦੀ ਤਾਕਤ ਜਿਹੜੇ ਟਿਪਲ ਰਾਈਡਿੰਗ ਅਰੇ ਮੂੰਹ ਬਨ ਕੇ ਆਵਾਰਾ ਕਰਦੀ ਕਰਦੇ ਆ ਜਾਂ ਜਿਹੜੇ ਤੇਜ਼ ਰਫਤਾਰ ਆਉਂਦੇ ਆ ਜਾਂ ਇੱਥੋਂ ਪੁਲ ਦੇ ਥੱਲੇੋਂ ਸਕਾਟ ਹਸਪਤਾਲ ਨੂੰ ਜਾਣ ਵਾਲੇ ਜਿਹੜੇ ਆ ਸ਼ਾਰਟਕਟ ਰਸਤਾ ਲੱਭਦੇ ਆ ਇੱਥੋਂ ਸ਼ਾਰਟਕਟ ਜਾਂਦੇ ਆ ਤੇ ਰੋਂਗ ਸਾਈਡ ਜਾਂਦੇ ਆ ਇੱਥੋਂ ਤੇ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਆ ਅੱਜ ਇਸ ਕਰਕੇ ਸਪੈਸ਼ਲ ਹੀ ਨਾਕਾਬੰਦੀ ਕਰਕੇ ਜਿਹੜੇ ਰੌਂਗ ਸਾਈਡ ਸਪੈਸ਼ਲ ਰੌਂਗ ਸਾਈਡ ਜਾ ਰਹੇ ਆ ਉਹਨਾਂ ਦਾ ਹੀ ਚਲਾਣਾ ਜੀ ਕੀਤੇ ਨੇ ਅਤੇ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੇ ਉਹਨਾਂ ਦੇਾਰੇ ਬਿਨਾ ਕਾਗਜ਼ਾਤ ਜਿਹੜੇ ਆ ਮੋਟਰਸਾਈਕਲ ਦਾ ਬਾਉਂਡ ਕੀਤੇ ਨੇ ਇਸ ਕਰਕੇ ਮੈਂ ਸਾਰੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੂੰ ਇੱਕ ਕੋਈ ਇੱਕ ਬੇਨਤੀ ਕਰਾਂਗਾ ਵੀ ਆਪਾਂ ਸਹੀ ਰਸਤਾ ਚੁਣੀਏ ਜਦੋਂ ਬਣੇ ਹੋ ਯਾਰ ਸਤੇ ਉਸ ਰਸਤੇ ਜਾਈਏ ਆਪਾਂ ਸਹੀ ਰਸਤੇ ਜਾਈਏ ਤੇ ਆਪਾਂ ਐਕਸੀਡੈਂਟ ਤੋਂ ਬਚੀਏ ਆਂਨਨ ਵਾਲੇ ਗੱਡੀਆਂ ਤੇ ਗੱਡੀਆਂ ਨੇ ਚਲ ਜੋ ਵੀ ਗੱਡੀਆਂ ਜਾ ਰਹੀਆਂ ਉਹਨਾਂ ਨੂੰ ਹੀ ਸਪੈਸ਼ਲ ਗੱਡੀਆਂ ਖਿਲਾ ਕੇ ਉਹਦਾ ਜੋ ਉਹਦਾ ਸਮਾਨ ਅੰਦਰ ਸਭ ਚੈੱਕ ਕਰਦੇ ਆਂ ਕਿ ਕੋਈ ਕਿਸੇ ਕੋਈ ਤਰ੍ਹਾਂ ਦੀ ਕੋਈ ਵਿਸਪੋਰਟ ਅੱਗੇ ਜਾ ਕੇ ਸਦੀ ਹੋਰ ਕਿਸ ਤਰ੍ਹਾਂ ਦੀ ਚੀਜ਼ ਕੋਈ ਜਿਹੜੀ ਗੈਰ ਕਾਨੂੰਨੀ ਚੀਜ਼ ਕਿਸੇ ਕੋ ਨਾ ਹੋਵੇ ਇਸ ਕਰਕੇ ਹੀ ਸਪੈਸ਼ਲ ਟਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਹਰੇਕ ਗੱਡੀ ਦੀ ਚੈੱਕ ਕਰ ਰਹੇ ਸਰੋਟੀ ਹੋਣੀਗਾ ਚੈਕਿੰਗ ਹੈ ਕਿ ਅੱਜ ਸੈਸੋ ਮਾਕਾ ਦੀ ਇਹ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆਂ ਅੱਜ ਵੀ ਅਸੀਂ ਅੱਜ ਕਰ ਰਹੇ ਆ ਇਹ ਸਾਡਾ ਰੋਟੀਨ ਡੇਲੀ ਦਾ ਰੋਟੀਨ ਦਾ ਕੰਮ ਆ ਅਸੀਂ ਕਰਦੇ ਰਹਿੰਦੇ ਆ ਕਈ ਕਈ ਵਿੱਚੋਂ 7 ਪਾਪਲਿਕ ਦਾ ਸਹਿਯੋਗ ਕਿੱਦਾ ਮਿਲ ਰਿਹਾ ਪਬਲਿਕ ਦਾ ਸਹਿਯੋਗ ਮਿਲ ਰਿਹਾ ਜੀ ਕਾਨੂੰਨ ਮੁਤਾਬਕ ਉਹਨਾਂ ਨੂੰ ਕਹਿ ਰਹੇ ਆ ਵੀ ਚਲੋ ਤੁਸੀਂ ਆਪਣੇ ਸਹੀ ਤਰੀਕੇ ਨਾਲ ਚਲੋ ਕਾਗਜ਼ਤ ਪੂਰੇ ਰੱਖੋ ਬਾਕੀ ਪਬਲਿਕ ਨੂੰ ਅਵੇਅਰ ਕਰ ਰਹੇ ਆ ਸਰ ਲੋਕਾਂ ਨੂੰ ਕੀ ਮਸੇਨਾ ਚਾਹੁੰਦੇ ਮਸੇ ਜੀ ਉਹੀ ਆਈ ਆ ਆਪਣਾ ਸ਼ਾਂਤੀ ਨਾਲ ਰਹੀਏ ਕਾਨੂੰਨ ਦੀ ਪਾਲਣਾ ਕਰੀਏ ਜੋ ਰੂਲ ਰੈਗੂਲੇਸ਼ਨ ਹੈਗੇ ਨੇ ਵਹੀਕਲ ਲੈਕਟ ਦੇ ਉਹਨਾਂ ਨੂੰ ਫਾਲੋ ਕਰੀਏ ਫਿਰ ਕੁਝ ਲੋਕ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ ਹਾਂ ਹੈਗੇ ਨੇ ਜਿਹੜਾ ਫਿਰ ਜਿਹੜਾ ਚੋਰ ਹੁੰਦਾ ਭੱਜਦਾ ਹੁੰਦਾ ਜਿਹਨੂੰ ਕੋਈ ਜਿੱਦ ਕੋਈ ਗਲਤੀ ਆ ਉਹਨੇ ਫਿਰ ਦੇਖ ਕੇ ਭੱਜਣਾ ਹੀ ਆ ਪਰ ਫਿਰ ਵੀ ਅਸੀਂ ਸਾਡੇ ਜਿਹੜੇ ਕਮਚਾਰੀ ਮਸਤਿਹਰ ਆ ਪਿੱਛੇ ਜਾ ਕੇ ਉਹਨਾਂ ਨੂੰ ਫੜ ਲਿਆ ਕਿੰਨੇ ਟੋਟਲ ਅੱਜ ਚਲਾਣ ਕਿਤੇ ਗਏ ਅੱਜ 15 ਜਿਹੜੇ ਚਾਂਚ ਦੇ ਗਏ ਜਿਸ ਤੋਂ 8-10 ਚਲਾਣ ਜਿਹੜੇ ਅਸੀਂ ਰੌਂਗ ਪਾਰਕਿੰਗ ਦੇ ਕੀਤੇ ਆ ਇੱਕ ਇੰਪਾਉਂਡ ਵੀ ਕੀਤਾ ਔਰ ਟ੍ਰਿਪਲ ਰਾਈਡਿੰਗ ਕੇ ਰਾਜ ਦੇ ਕੋਈ ਕੀਤੇ ਸਰ ਪਰ ਕੁਝ ਦੇਖਣ ਕੁਝ ਲੋਕ ਜਿੱਦ ਦੇ ਨਹੀਂ ਪੁਲਿਸਾਂ ਨਜ਼ਰਾਂ ਦੇ ਹੈ ਜੀ ਫਿਰ ਸਾਡੀ ਇਹ ਤੇ ਲੋਕਾਂ ਦੀ ਹੈਗੀ ਆ ਕਿ ਅਸੀਂ ਆਦਤ ਬਣੀ ਹੋਈ ਆ ਕਿ ਅਸੀਂ ਮਨ ਤਰਲੇ ਵੀ ਕਰਨੇ ਪਹਿਲਾਂ ਗਲਤੀ ਕਰਨੀ ਫਿਰ ਮਨ ਤਰਲੇ ਵੀ ਕਰਨੇ ਵੀ ਸਾਨੂੰ ਜਾਣ ਦੋਈ ਇਸ ਕਰਕੇ ਇਹਨਾਂ ਨੇ ਅਹਿਸਾਸ ਕਰਾਈਦਾ ਜੀ ਤੁਸੀਂ ਗਲਤ ਜੇ ਤੁਹਾਨੂੰ ਜਿਹੜਾ ਤੁਹਾਡਾ ਚਲਾਨ ਬਣਦਾ ਇਹ ਕਰਨਾ ਕਰ ਰਹੇ ਹਾਂ ਤਾਂ ਤੁਸੀਂ ਦੇਖਣੋ ਜਦੋਂ ਤੁਸੀਂ ਵੇਰਚੇ ਖਾਣ ਦੀ ਜਿੰਮੇਵਾਰੀ ਹੰਭਾਲ ਲਈ ਹੈ ਜਿਹੜੇ ਕਾਫੀ ਨਸ਼ੇ ਤਸਕਰ ਸੀ ਉਹ ਵੀ ਭਾਗ ਹੀ ਗਿਆ ਜੀ ਹਾਂਜੀ ਹਾਂਜੀ ਅਸੀਂ ਰੋਟੀਨ ਦੇ ਵਿੱਚ ਇਹਨਾਂ ਦੀ ਘਰਾਂ ਦੀ ਚੈਕਿੰਗ ਕਰਦੇ ਹਾਂ ਜਿਹੜੇ ਸਾਡੇ ਰੀਪੀਟਰ ਜਿਹੜੇ ਨਸ਼ਾ ਤਸਕਰ ਨੇ बार-बार ਇਹ ਕੰਮ ਕਰਦੇ ਨਹੀਂ ਉਹਨਾਂ ਨੂੰ ਜਿਹੜਾ ਜਿਲਾ ਦੇ ਅੰਦਰ ਭੇਜ ਰਹੇ ਆ ਜਿਹੜੇ ਸਾਡੇ ਨਸ਼ਾ ਤਸਕਰ ਜਾਂ ਸਪਲਾਈਰ ਨੇ ਇਹਨਾਂ ਦੇ ਪਰਚੇ ਦੇ ਕੇ ਅੰਦਰ ਭੇਜ ਰਹੇ ਆ ਮੈਂ ਤਾਂ ਅਪੀਲ ਕਰਾਂਗਾ ਭਈ ਇਹ ਜਿਹੜਾ ਕੰਮ ਹੈ ਗਲਤ ਕੰਮ ਛੱਡ ਕੇ ਹੁਣ ਜੁਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਸਾਡੇ ਜਿਹੜਾ ਪੰਜਾਬ ਪੁਲਿਸ ਮਹਿਕਮਾ ਸਾਰਾ ਹੀ ਪੰਜਾਬ ਅਸੀਂ ਇਸ ਵੱਲ ਲੱਗੇ ਹੋਏ ਆ ਤੇ ਇਹਨਾਂ ਸਾਡੂ ਜਿਹੜੇ ਇੱਥੇ ਰਹਿਣ ਵਾਲਿਆਂ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਜੇ ਸਰਕਾਰ ਸਾਨੂੰ ਇਹ ਕਹਿ ਰਹੀ ਹੈ ਤੇ ਅੱਜ ਫਿਰ ਅਸੀਂ ਵੀ ਨਾਲ ਰਲ ਕੇ ਇਸ ਚੀਜ਼ ਨੂੰ ਆਪਾਂ ਖਤਮ ਕਰੀਏ ਇਹ ਨਸ਼ਿਆਂ ਦੇ ਵਿੱਚ ਕੀ ਰੱਖਿਆ ਹੈ ਪਰਿਵਾਰਾਂ ਦੀ ਜਿਹੜੀ ਆ ਇਹ ਹਗਾ ਉਜਾੜਾ ਹੀ ਹੈਗਾ ਇਸ ਕਰਕੇ ਇਹਦੇ ਵਿੱਚ ਕੋਸ਼ਿਸ਼ ਰੱਖਿਆ ਮੈਂ ਤਾਂ ਅਪੀਲ ਕਰਾਂਗਾ ਜਿਹੜੇ ਵੀ ਨੌਜਵਾਨ ਨੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀ ਸਿਹਤ ਦਾ ਧਿਆਨ ਕਰਨ ਤੇ ਇਹ ਨਸ਼ੇ ਤੋਂ ਦੂਰ ਹੋ ਜਾਣਾ ਸਾਨੂੰ ਸਮਝ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਹੈ ਜੀ ਬਿਲਕੁਲ ਜੀ ਬਿਲਕੁਲ ਨਸ਼ਾ ਇਹ ਸਾਡੇ ਜਿਹੜੀ ਪੀੜ੍ਹੀ ਨੂੰ ਬਰਬਾਦ ਕਰ ਰਹੀ ਹੈ ਸਾਨੂੰ ਪੇੜਸ ਨੂੰ ਪਰਿਵਾਰਾਂ ਨੂੰ ਆਪਣੇ ਚਾਹੀਦੇ ਬੱਚਿਆਂ ਦਾ ਖਿਆਲ ਰੱਖਣ ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਥੋਂ ਆਏ ਕਿੱਥੇ ਚੱਲੇ ਜਾਓ ਤੁਸੀਂ ਕੀ ਕਰਦੇ ਹੋ ਆਪਣੇ ਬੱਚੇ ਦਾ ਇਹਨਾਂ ਨੂੰ ਪਰਿਵਾਰ ਨੂੰ ਮਾਤਾ ਪਿਤਾ ਨੂੰ ਹਰ ਇੱਕ ਨੂੰ ਜਿਹੜਾ ਆਪਣੇ ਬੱਚਿਆਂ ਦਾ ਖਿਆਲ ਖੜਾ ਜੀਦਾ ਵਾ ਸਾਡਾ ਤਾਂ ਚਲੋ ਫਰਜ਼ ਹੈ ਸਾਡੀ ਡਿਊਟੀ ਹੈ ਅਸੀਂ ਤੇ ਇਹਨਾਂ ਨੂੰ ਰੋਕਣੇ ਰੱਖਣਾ ਹੈ ਸਮਝਾਉਣਾ ਵੀ ਇਹ ਪਰਚੇ ਵੀ ਦੇਣੇ ਆ ਜਿਹੜੇ ਨਸ਼ਾ ਕਰਦੇ ਜਾਂ ਵੇਚਦੇ ਆ ਲੇਕਿਨ ਪਰਿਵਾਰਾਂ ਦਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਪਈ ਹੈ ਸਰਕਾਰ ਵੱਲੋਂ ਵੀ ਇੱਕ ਟੈਮ ਨੰਬਰ ਵੀ ਜਾਰੀ ਕੀਤਾ ਗਿਆ ਕਿ ਜਿਹੜਾ ਕੋਈ ਨਸ਼ਾ ਦਸਕੇ ਉਹਦਾ ਨਾਮ ਬੁੱਕ ਰੱਖਿਆ ਜਾ ਹਾਂ ਹਾਂ ਸਾਨੂੰ ਆਂਦੀਆਂ ਨੇ ਟਿਪਸ ਆਂਦੀਆਂ ਨੇ ਅਸੀਂ ਉਸ ਤੇ ਕੰਮ ਵੀ ਕਰਦੇ ਆ ਕਾਫੀ ਲੋਕ ਸਹਿਯੋਗ ਕਰਦੇ ਨੇ ਦੱਸਦੇ ਨੇ ਸਾਨੂੰ ਮੈਨੂੰ ਵੀ ਪਰਸਨਲੀ ਵੀ ਲੋਕ ਕਈ ਫੋਨ ਕਰਕੇ